ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣਾ ਨੰਬਰ ਦਿੱਤਾ ਹੁੰਦਾ ਜੀ ਵੀਡੀਓ ਦੇ ਨੀਚੇ, ਅਗਰ ਤੁਸੀਂ ਕੰਟੈਕਟ ਕਰਕੇ ਵੀ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਾਂ ਵਿਜ਼ਿਟ ਕਰਨਾ ਚਾਹੁੰਦੇ ਹੋ ਸ਼ਾਪ ਤੇ ਕਰ ਸਕਦੇ ਹੋ। ਔਰ ਆਪਣਾ ਇੰਸਟਾ ਤੇ ਵੀ ਪੇਜ ਹੈ ਜੀ Fateh collection ਦੋ ਹਜ਼ਾਰ ਤੇਈ ਦੇ ਨਾਮ ਤੇ, ਪਲੀਜ਼ ਮੇਰੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਆਪਾਂ ਹੈਗੇ ਹਾਂ ਜੀ Budhlada district Mansa ਤੋਂ। ਔਰ ਭੈਣਾਂ ਨੂੰ ਬਹੁਤ ਭੈਣਾਂ ਮੇਰਾ ਨਾਮ ਪੁੱਛਦੀਆਂ ਨੇ, ਮੇਰਾ ਨਾਮ ਹੈਗਾ ਜੀ ਕਿਰਨਦੀਪ ਕੌਰ ਮਠਾੜੂ। ਅਸੀਂ ਹੈਗੇ ਹਾਂ ਜੀ ਬੁਢਲਾਡੇ ਤੋਂ, ਡਿਸਟ੍ਰਿਕਟ ਮਾਨਸਾ, ਜਿਹੜਾ ਸਾਡਾ ਡਿਸਟ੍ਰਿਕਟ ਮਾਨਸਾ ਹੈ ਜੀ। ਬੁਢਲਾਡੇ ਸ਼ਹਿਰ ਦੇ ਵਿੱਚ ਹੀ ਆਪਣੀ ਸ਼ਾਪ ਹੈ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੇ ਜਿਹੜੇ ਸੂਟ ਨੇ ਜੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਸੂਟ ਹੈਗੇ ਨੇ ਜੀ ਆਪਣੇ ਗਲੇਸ ਕਾਟਨ ਦੇ ਜੀ। ਪਹਿਲਾਂ ਆਪਾਂ ਗਲੇਸ ਕਾਟਨ ਦੇ ਰਾਮਟੈਕਸ ਦੇ ਕੱਟ ਪੀਸ ਵੀ ਲੈ ਕੇ ਆਏ ਸੀ, ਕਾਫੀ ਵਧੀਆ ਡਿਮਾਂਡ 'ਚ ਨੇ। ਹੁਣ ਆਪਾਂ ਲੈ ਕੇ ਆਏ ਜੀ ਗਲੇਸ ਕਾਟਨ ਦੇ ਸੂਟ। ਕਲਰ ਹੈਗਾ ਜੀ ਇਹਦਾ ਪ੍ਰੋਪਰ ਪਿੰਕ ਕਲਰ ਹੈ, ਇਹ ਕਲਰ ਦਿਖਾਈ ਦੇ ਰਿਹਾ ਜਿਹੜਾ ਇਦਾਂ ਦਾ ਸੇਮ ਕਲਰ ਹੈ ਜੀ ਵੀਡੀਓ ਦੇ ਵਿੱਚ ਜਿਹੜਾ ਹੁਣ ਦਿਖ ਰਿਹਾ ਹੈ, ਪੀਚ ਕਲਰ, ਪਿੰਕ ਪੀਚ ਜਿਹਾ ਬਹੁਤ ਸੋਹਣਾ ਕਲਰ ਹੈ ਜੀ। ਔਰ ਨੀਚੇ ਇਹਦੇ ਦੇਖੋ ਬਾਰਡਰ ਬਣਿਆ ਹੋਇਆ ਸਾਰਾ ਹੀ, ਜਿਹੜੀ ਸ਼ਰਟ ਹੈ ਜੀ ਸ਼ਰਟ ਤੇ ਸਾਰੀ ਤੇ ਬਾਰਡਰ ਬਣਿਆ ਹੋਇਆ। ਸੈਂਟਰ ਪੈਨਲ ਜਾ ਰਹੇ ਨੇ ਜੀ, ਦੋ ਪੈਨਲ ਜਾ ਰਹੇ ਨੇ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਫੁੱਲ ਫਿਨਿਸ਼ਿੰਗ ਤੇ ਵਰਕ ਹੋਇਆ ਜੀ। ਬੈਕ ਤੇ ਵੀ ਉਹ ਇਹ ਐਦਾਂ ਦਾ ਸਟੱਫ ਹੈ ਜੀ, ਇਹ ਤੇ ਲਾਈਨਿੰਗ ਨਾ ਵੀ ਲਗਾਓਗੇ ਤਾਂ ਵੀ ਚੱਲੂਗਾ, ਵਿਦਆਊਟ ਲਾਈਨਿੰਗ ਪਏਗਾ ਜੀ। ਔਰ ਇਹ ਵਾਲਾ ਸਟੱਫ ਜ਼ਿਆਦਾ ਗਰਮੀ ਦੇ ਵਿੱਚ ਨਹੀਂ ਪੈਂਦਾ, ਜਿਹੜੇ ਹੁਣ ਜਿੱਦਾਂ ਦਾ ਮੌਸਮ ਹੈ ਜੀ, ਇਹ ਮੌਸਮ ਦੇ ਵਿੱਚ ਪੈਣ ਵਾਲਾ ਇਹ ਸਟੱਫ ਹੈ। ਨਾਲ ਹੀ ਇਹਦਾ ਬਾਜੂ ਤੇ ਵਰਕ ਦਿੱਤਾ ਹੋਇਆ ਜੀ, ਚਾਹੇ ਤੁਸੀਂ ਬਾਜੂ ਤੇ ਲਵਾ ਲਓ, ਕਰਵਾ ਲਓ ਵਰਕ ਇਹ, ਚਾਹੇ ਤੁਸੀਂ ਆਪਣੀ ਬਾਟਮ ਤੇ ਵੀ ਕਰਵਾ ਸਕਦੇ ਹੋ। ਆਲ ਓਵਰ ਪੰਜ ਮੀਟਰ ਰਹਿਣ ਵਾਲਾ ਜੀ ਇਹ ਸੂਟ, ਆਲ ਓਵਰ ਪੰਜ ਮੀਟਰ ਹੀ ਇਹ ਸੂਟ ਰਹਿਣ ਵਾਲਾ ਹੈ ਜੀ। ਬਹੁਤ ਸੋਹਣਾ ਸਟੱਫ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਫੁੱਲ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ, ਬਹੁਤ ਸੋਹਣਾ ਕਲਰ ਹੈ ਜੀ। ਤੁਸੀਂ ਨਿੱਕੇ ਮੋਟੇ ਫੰਕਸ਼ਨ ਦੇ ਵਿੱਚ ਇਹਨੂੰ ਪਾ ਸਕਦੇ ਹੋ। ਔਰ ਨਾਲ ਜਿਹੜਾ ਇਹਦਾ ਦੁਪੱਟਾ ਹੈ ਜੀ ਆਪਣਾ, ਉਹ ਹੈਗਾ ਜੀ MASLEEN ਦਾ, ਪਿਓਰ MASLEEN ਦਾ ਦੁਪੱਟਾ ਹੈ ਜੀ। ਦੁਪੱਟੇ ਦਾ ਫਾਲ ਚੈੱਕ ਕਰੋ, ਬਹੁਤ ਅੱਛਾ ਫਾਲ ਹੈ ਜੀ, ਬਹੁਤ ਅੱਛਾ ਫਾਲ ਹੈ, ਬਿਲਕੁਲ ਟੋਨ ਮੈਚ ਕਰ ਰਹੀ ਹੈ ਜੀ ਦੁਪੱਟੇ ਦੀ। ਔਰ ਦੁਪੱਟੇ ਦੇ ਉੱਤੇ ਦੇਖੋ ਵਰਕ ਹੈ ਜੀ, ਫੋਰ ਸਾਈਡ ਵਰਕ ਹੈ ਜੀ ਦੁਪੱਟੇ ਦੇ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪਿਓਰ MASLEEN ਦਾ ਦੁਪੱਟਾ ਹੈ ਜੀ, ਟੂ ਸਾਈਡ ਵਰਕ ਹੈ, ਸੌਰੀ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਹੈ ਜੀ, ਟੂ ਸਾਈਡ ਦੁਪੱਟੇ ਦੇ ਉੱਤੇ ਵਰਕ ਦਿੱਤਾ ਗਿਆ। ਫਿਨਿਸ਼ਿੰਗ ਨਾਲ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ ਦੁਪੱਟੇ ਤੇ, ਲੇਸ ਦਿੱਤੀ ਵੀ ਹੈ। ਔਰ ਦੁਪੱਟੇ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਹੈ ਜੀ, ਸੂਟ ਦੀ ਲੁੱਕ ਵਿਦ ਦੁਪੱਟਾ ਬਹੁਤ ਸੋਹਣੀ ਲੁੱਕ ਹੈ ਜੀ। ਪ੍ਰਾਈਸ ਇਹਦਾ ਆਪਾਂ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ ਜੀ, with work, with stuff, with pure muslin ਦਾ ਦੁਪੱਟਾ ਜੀ। ਪਿਓਰ MASLEEN ਲੱਗੀ ਹੋਈ ਹੈ ਜੀ, ਹਾਰਡ ਵਾਲੀ MASLEEN ਨਹੀਂ ਹੈ, ਬਿਲਕੁਲ ਸੌਫਟ ਵਾਲੀ MASLEEN ਲੱਗੀ ਹੋਈ ਹੈ। ਉਹਦਾ ਇਹਦਾ ਪ੍ਰਾਈਸ ਆਪਾਂ ਬਹੁਤ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਇਹ ਸੂਟ ਲੈ ਕੇ ਆਏ ਹਾਂ ਜੀ। ਇੱਕ ਸੂਟ ਹੈਗਾ ਇਹਦਾ ਚੌਦਾਂ ਸੌ ਰੁਪਏ ਦਾ ਜੀ। ਅਗਰ ਜਿਹੜੀ ਭੈਣ ਨੇ ਇੱਕ ਸੂਟ ਲੈਣਾ ਚੌਦਾਂ ਸੌ ਰੁਪਏ ਦਾ, ਜਿਹੜੀ ਭੈਣ ਨੇ ਦੋ ਸੂਟ ਲੈਣੇ ਨੇ ਜੀ, ਉਹ ਸੂਟ ਬਣਨਗੇ ਆਪਣੇ ਸਤਾਈ ਸੌ ਰੁਪਏ ਦੇ ਜੀ। ਦੋ ਸੂਟ ਜਿਹੜੀ ਭੈਣ ਲਏਗੀ, ਉਹ ਬਣਨਗੇ ਜੀ ਸਤਾਈ ਸੌ ਰੁਪਏ ਦੇ। ਅਗਰ ਜਿਹੜੀ ਭੈਣ ਵੀ ਚਾਰ ਸੂਟ ਲਏਗੀ ਜੀ, ਕੋਈ ਵੀ ਭੈਣ ਅਗਰ ਇਹ ਚਾਰੋਂ ਸੂਟ ਖਰੀਦੇਗੀ ਜੀ, ਉਹਦਾ ਪ੍ਰਾਈਸ ਬਣੂਗਾ ਜੀ ਬਵੰਜਾ ਸੌ ਰੁਪਏ। ਬਵੰਜਾ ਸੌ ਰੁਪਏ ਦੇ ਇਹ ਚਾਰ ਸੂਟ ਰਹਿਣਗੇ ਜੀ। ਤੁਹਾਨੂੰ ਜਿਵੇਂ ਜਿਵੇਂ ਵੱਧ ਲਓਗੇ, ਉਦਾਂ ਹੀ ਤੁਹਾਨੂੰ ਇਹਦਾ ਫਾਇਦਾ ਹੁੰਦਾ ਜਾਊਗਾ ਜੀ। ਇੱਕ ਸੂਟ ਲਓਗੇ ਚੌਦਾਂ ਸੌ ਦਾ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਜੀ, ਦੋ ਸੂਟ ਲਓਗੇ ਸਤਾਈ ਸੌ ਰੁਪਏ ਦੇ, ਅਗਰ ਤੁਸੀਂ ਚਾਰ ਸੂਟ ਲਓਗੇ ਤਾਂ ਤੁਹਾਨੂੰ ਬਵੰਜਾ ਸੌ ਦੇ ਪੈਣਗੇ। ਨੈਕਸਟ ਇਹਦਾ ਕਲਰ ਹੈਗਾ ਜੀ ਯੈਲੋ, ਲਾਈਟ ਯੈਲੋ ਹੈ, ਬਿਲਕੁਲ ਲਾਈਟ ਵਾਲਾ ਯੈਲੋ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ। ਨਾਲ ਉਹਦਾ ਸੇਮ MASLEEN ਦਾ ਦੁਪੱਟਾ ਦਿੱਤਾ ਹੈ ਜੀ, ਸੇਮ ਹੀ MASLEEN ਦਾ ਦੁਪੱਟਾ ਹੈ। ਬਹੁਤ ਸੋਹਣੀ ਫਿਨਿਸ਼ਿੰਗ ਹੈ ਜੀ ਦੁਪੱਟੇ ਦੀ, ਬਹੁਤ ਸੋਹਣਾ ਦੁਪੱਟਾ ਹੈ ਜੀ। ਦੇਖੋ, ਵਰਕ ਦੀ ਫੁੱਲ ਫਿਨਿਸ਼ਿੰਗ ਹੈ। ਕਲਰ ਵੀ ਜਿਹੜੇ ਪਾਏ ਹੋਏ ਆ ਕੰਬੀਨੇਸ਼ਨ, ਸੋਹਣਾ ਕੰਬੀਨੇਸ਼ਨ ਬਣਾਇਆ ਹੈ ਜੀ, ਵਧੀਆ, ਬਹੁਤ ਸੋਹਣਾ ਕੰਬੀਨੇਸ਼ਨ ਬਣਾਇਆ ਹੈ ਜੀ ਦੁਪੱਟੇ ਦਾ, ਜਿਹੜੇ ਕਲਰ ਕੰਬੀਨੇਸ਼ਨ ਵਰਕ ਦੇ ਪਾਏ ਹੋਏ ਨੇ। ਐਦਾਂ ਐਜ਼ it ਘੇਰਾ ਬਣਿਆ ਜੀ, ਸਾਈਡ ਪੈਨਲ ਜਾ ਰਹੇ ਨੇ, ਸੈਂਟਰ ਦੇ ਵਿੱਚ ਦੋ ਪੈਨਲ ਜਾ ਰਹੇ ਨੇ। ਇਹ ਜਿਹੜਾ ਵਰਕ ਹੈ ਜੀ ਬਾਜੂ ਤੇ ਆਏਗਾ, ਬਾਟਮ ਤੇ ਵੀ ਕਰ ਸਕਦੇ ਹੋ। ਔਰ ਜਿਹੜਾ ਸੈਲਫ ਪ੍ਰਿੰਟ, ਜਿਹੜੀ ਪ੍ਰਿੰਟ ਹਲਕੀ ਹਲਕੀ ਪ੍ਰਿੰਟਿੰਗ ਰਹੇਗੀ ਸੂਟ ਦੇ ਉੱਤੇ। ਔਰ ਕੱਪੜਾ ਰਹੇਗਾ ਜੀ ਇਹਦਾ ਗਲੇਸ ਕਾਟਨ, ਕਿਉਂਕਿ ਇਹ ਜਿਹੜਾ ਸਟੱਫ ਹੈ ਜੀ ਹੁਣ ਪਏਗਾ ਆਪਣਾ ਡੇਢ ਦੋ ਮਹੀਨੇ ਵਾਲਾ ਸਟੱਫ ਆਪਣਾ ਪਏਗਾ ਜੀ। ਇਸ ਤੋਂ ਬਾਅਦ ਆਪਣਾ ਸਰਦੀ ਦਾ ਜਿਹੜਾ ਫੈਬਰਿਕ ਸਟਾਰਟ ਹੋ ਜਾਏਗਾ ਔਰ ਜ਼ਿਆਦਾ ਗਰਮੀ ਵਾਲਾ ਕੈਮਰਿਕ ਪੈਂਦਾ ਹੁੰਦਾ ਜੀ। ਦੇਖੋ ਹੁਣ ਇਹ ਮਿਕਸ ਜਿਹਾ ਸਟੱਫ ਹੈ ਜੀ, ਹੁਣ ਇਹ ਮੌਸਮ ਦੇ ਵਿੱਚ ਪੈਣ ਵਾਲਾ, ਮਿਕਸ ਨਹੀਂ ਕਹਿ ਸਕਦੇ, ਕਾਟਨ ਹੈ ਜੀ, ਗਲੇਸ ਕਾਟਨ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਵਿਦਆਊਟ ਲਾਈਨਿੰਗ ਵੀ ਬਣ ਸਕਦਾ, ਅਗਰ ਲਾਈਨਿੰਗ ਲਗਾ ਕੇ ਬਣਾਓਗੇ ਤਾਂ ਲਾਈਨਿੰਗ ਲਗਾ ਕੇ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਵਿਦਆਊਟ ਲਾਈਨਿੰਗ ਵੀ ਇਹਦੀ ਕੋਈ ਸ਼ਿਕਾਇਤ ਨਹੀਂ ਆਉਂਦੀ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ ਪਰਪਲ ਲਵੈਂਡਰ ਸ਼ੇਡ ਹੈ ਜੀ। ਪਰਪਲ ਲਵੈਂਡਰ ਸ਼ੇਡ ਹੈ ਜੀ ਜਿਹੜਾ ਨੈਕਸਟ ਕਲਰ ਹੈ ਇਹਦਾ। ਜਿੱਦਾਂ ਹੁਣ ਕਰਵਾ ਚੌਥ ਦੇ ਫਾਸਟ ਆਉਣਗੇ ਜੀ ਅੱਗੇ, ਜਿਹੜੀਆਂ ਭੈਣਾਂ ਜਾਂ ਮਾਵਾਂ ਕਰਵਾ ਚੌਥ ਦਾ ਵਰਤ ਰੱਖਦੀਆਂ ਨੇ। ਹਲਕੇ ਜਿਹੇ ਸੂਟ ਹੈ ਜੀ, ਵਧੀਆ ਸੀਜ਼ਨ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਉਸ ਤੋਂ ਬਾਅਦ ਵੀ ਇਹਨੂੰ ਵੇਅਰ ਕਰ ਸਕਦੇ ਹੋ, ਕੋਈ ਡਰਾਈ ਕਲੀਨ ਦਾ ਚੱਕਰ ਨਹੀਂ। ਔਰ ਹੈਗਾ ਜੀ MASLEEN, ਵਧੀਆ ਵਾਲੀ MASLEEN ਦਾ ਜਿਹੜਾ ਦੁਪੱਟਾ ਲੱਗਿਆ, ਫਾਲ ਬਹੁਤ ਅੱਛਾ ਦੁਪੱਟੇ ਤੇ, ਲੇਸਿੰਗ ਦਿੱਤੀ ਵੀ ਆਪਣਾ ਗੋਲਡਨ ਕਲਰ ਦੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਜਿਹੜਾ ਇਹ ਸੂਟ ਹੈ। ਪ੍ਰਾਈਸ ਆਪਾਂ ਬਹੁਤ ਜੈਨੂਅਨ ਲੈ ਕੇ ਆਏ ਆ ਜੀ, ਤੁਹਾਨੂੰ ਦੱਸਿਆ ਹੀ ਹੈ ਜੀ, ਇੱਕ ਸੂਟ ਚੌਦਾਂ ਸੌ ਦਾ, ਦੋ ਸੂਟ ਸਤਾਈ ਸੌ ਰੁਪਏ ਦੇ ਰਹਿਣਗੇ। ਔਰ ਅਗਰ ਤੁਸੀਂ ਚਾਰੋਂ ਸੂਟ ਇਕੱਠੇ ਲਓਗੇ ਤਾਂ ਤੁਹਾਨੂੰ ਬਵੰਜਾ ਸੌ ਰੁਪਏ ਦੇ ਪੈਣਗੇ ਜੀ। ਇਸ ਤੋਂ ਬਾਅਦ ਜੀ ਨੈਕਸਟ ਹੈਗਾ ਜਿਹੜਾ ਆਪਣਾ ਕਲਰ ਹੈ ਜੀ ਸੀ ਗ੍ਰੀਨ, ਇੰਗਲਿਸ਼ ਟੋਨ ਦੇ ਵਿੱਚ ਸਾਰੇ ਇੰਗਲਿਸ਼ ਕਲਰ ਨੇ ਜੀ। ਇਹ ਸੀ ਗ੍ਰੀਨ ਕਲਰ ਹੈ ਜੀ। ਐਜ਼ it ਘੇਰਾ ਤੇ ਬਾਜੂ ਬਣੀਆਂ ਹੋਈਆਂ ਨੇ। ਪੰਜ ਮੀਟਰ ਪੂਰਾ ਇਹ ਸਟੱਫ ਰਹੂਗਾ। ਬਾਜੂ ਤੇ ਵੀ ਵਰਕ ਹੈ ਜੀ, ਘੇਰੇ ਤੇ ਵੀ ਵਰਕ ਹੈ। ਪੰਜ ਮੀਟਰ ਇਹ ਪੂਰਾ ਸਟੱਫ ਹੈ। MASLEEN ਦਾ ਹੈਗਾ ਜੀ ਨਾਲ ਦੁਪੱਟਾ, ਲੈਸ ਦੀ ਫਿਨਿਸ਼ਿੰਗ ਦੇ ਨਾਲ। ਔਰ ਇਹਦਾ ਜਿਹੜੀ ਲੈਂਥ ਹੈ ਜੀ ਕੋਈ ਇਸ਼ੂ ਨਹੀਂ ਹੈ, ਆਰਾਮ ਨਾਲ ਸੰਤਾਲੀ ਅਠਤਾਲੀ ਜਿਹੜਾ ਇਹ ਇੰਚ ਤਿਆਰ ਹੋ ਸਕਦਾ ਜੀ।
ਲੈਂਥ ਦਾ ਕੋਈ ਇਸ਼ੂ ਨਹੀਂ ਜੀ, ਕੋਈ ਨੈਕ ਨਹੀਂ ਬਣਿਆ ਹੋਇਆ ਇਹਦਾ, ਕਿਉਂਕਿ ਘੇਰਾ ਹੀ ਬਣਿਆ ਹੋਇਆ। ਸਾਈਡ ਪੈਨਲ ਨੇ, ਕਾਫੀ ਉੱਚੇ ਤੱਕ ਪੈਨਲ ਜਾ ਰਹੇ ਨੇ। ਜਿਹੜੀਆਂ ਭੈਣਾਂ ਵੀ ਲੈ ਸਕਦੀਆਂ ਨੇ, ਇਹ ਸੂਟ ਨੂੰ ਬਣਾ ਸਕਦੀਆਂ ਨੇ, ਕੋਈ ਵੀ ਭੈਣ ਬਣਾ ਸਕਦੀ ਹੈ। ਔਰ ਜਿਹੜੇ ਇਹਨਾਂ ਦੇ ਦੁਪੱਟੇ ਨੇ, ਉਸ ਤੋਂ ਵੀ ਜ਼ਿਆਦਾ ਸੋਹਣੇ ਦੁਪੱਟੇ ਨੇ। ਇੱਕ ਦੁਪੱਟਾ ਤੁਹਾਨੂੰ ਹੋਰ ਖੋਲ੍ਹ ਕੇ ਦਿਖਾ ਦਿੰਨੇ ਹਾਂ ਅਸੀਂ। ਪਰਪਲ ਕਲਰ ਦਾ ਦੁਪੱਟਾ ਹੈ ਜੀ ਇਹ। ਦੁਪੱਟੇ ਦਾ ਪਹਿਲਾਂ ਤਾਂ ਫਾਲ ਚੈੱਕ ਕਰੋ, ਕਿਉਂਕਿ ਜਿਹੜਾ ਮੋਟਾ ਜਿਹਾ ਦੁਪੱਟਾ ਹੁੰਦਾ ਉਹਦਾ ਪਤਾ ਲੱਗ ਜਾਂਦਾ ਜੀ। ਇਹਦਾ ਫਾਲ ਚੈੱਕ ਕਰੋ, ਬਹੁਤ ਸੋਹਣਾ ਫਾਲ ਹੈ ਦੁਪੱਟੇ ਦਾ, ਬਿਲਕੁਲ ਸੌਫਟ ਹੈ ਜੀ। ਟੈਕਸਚਰ ਇਹਦਾ ਦੇਖੋ, ਬਿਲਕੁਲ ਸੌਫਟ ਹੈ ਜੀ ਦੁਪੱਟਾ। ਔਰ ਦੇਖੋ ਇਹਦੀ ਫਿਨਿਸ਼ਿੰਗ ਦੇਖੋ, ਵਰਕ ਦੀ ਫਿਨਿਸ਼ਿੰਗ ਹੈ ਜੀ, ਫੁੱਲ ਵਰਕ ਦੀ ਫਿਨਿਸ਼ਿੰਗ ਦੇ ਨਾਲ ਇਹ ਆਪਣੇ ਕੋਲੇ ਸੂਟ ਆਏ ਨੇ। ਲੇਸ ਦੀ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਨਾਲ। ਦੁਪੱਟੇ ਦਾ ਫਾਲ ਵਧੀਆ ਜੀ, ਦੁਪੱਟੇ ਦੀ ਲੈਂਥ ਵਿਡਥ ਵੀ ਫੁੱਲ ਹੈ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੀ ਲੈਂਥ ਔਰ ਵਿਡਥ ਵੀ ਫੁੱਲ ਹੈ। ਮਤਲਬ ਅਗਰ ਤੁਸੀਂ ਦੁਪੱਟੇ, ਕਈ ਭੈਣਾਂ ਨੂੰ ਹੁੰਦਾ ਵੀ ਦੁਪੱਟਾ ਘੱਟ ਚੌੜਾ, ਵਧੀਆ ਦੁਪੱਟਾ ਹੈ ਜੀ, ਚੌੜਾ ਦੁਪੱਟਾ ਹੈ। ਜਿੱਦਾਂ ਤੁਸੀਂ ਗੁਰਦੁਆਰਾ ਸਾਹਿਬ ਵਗੈਰਾ ਜਾਂਦੇ, ਵਧੀਆ ਬੁੱਕਲ ਮਾਰ ਕੇ ਤੁਸੀਂ ਦੁਪੱਟੇ ਨੂੰ ਯੂਜ਼ ਕਰ ਸਕਦੇ ਹੋ ਜੀ। ਦੁਪੱਟੇ ਦਾ ਫਾਲ ਕਾਫੀ ਵਧੀਆ ਜੀ। ਇਹਦੇ ਵਿੱਚ ਜਿਹੜੇ ਆਪਣੇ ਕਲਰ ਨੇ ਜੀ, ਉਹ ਹੈਗੇ ਨੇ ਪਰਪਲ ਹੈ, ਮਸਟਰਡ ਯੈਲੋ ਜਿਹੀ ਟਾਈਪ ਹੈ ਜੀ ਇਹ, ਨਿਓਨ ਯੈਲੋ ਜਾਂ ਕਹਿ ਲਓ, ਮਸਟਰਡ ਯੈਲੋ ਕਹਿ ਲਓ, ਨਿਊ ਇੰਗਲਿਸ਼ ਟੋਨ ਹੈ ਯੈਲੋ ਦੀ ਜਿਹੜੀ, ਉਹ ਵਾਲੀ ਹੈ ਜੀ। ਇੱਕ ਹੈਗਾ ਗਾਜਰੀ ਔਰ ਇੱਕ ਹੈਗਾ ਜੀ ਆਪਣਾ ਸੀ ਗ੍ਰੀਨ। ਚਾਰ ਕਲਰਾਂ ਦੇ ਵਿੱਚ ਜਿਹੜੇ ਇਹ ਸੂਟ ਆਪਾਂ ਲੈ ਕੇ ਆਏ ਆ। ਨਾਲ ਇਹਨਾਂ ਦੇ ਹੈਗੇ ਆ ਜੀ MASLEEN ਦੇ ਦੁਪੱਟੇ। ਦੁਪੱਟੇ ਉਸ ਤੋਂ ਵੀ ਜ਼ਿਆਦਾ ਪਿਆਰੇ ਨੇ ਜੀ, ਫਾਲ ਵੀ ਦੁਪੱਟੇ ਦਾ ਅੱਛਾ ਹੈ, ਬਹੁਤ ਸੋਹਣਾ ਜਿਹੜਾ ਦੁਪੱਟਾ ਹੈ ਜੀ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਜਿਹੜੀ ਭੈਣ ਵੀ ਇੱਕ ਸੂਟ ਲਏਗੀ, ਉਹ ਪਏਗਾ ਜੀ ਚੌਦਾਂ ਸੌ ਰੁਪਏ ਦਾ, ਦੋ ਸੂਟ ਪੈਣਗੇ ਸਤਾਈ ਸੌ ਦੇ, ਚਾਰੇ ਸੂਟ ਪੈਣਗੇ ਜੀ ਬਵੰਜਾ ਸੌ ਦੇ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦੇਵਾਂ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀਆਂ ਭੈਣਾਂ ਮੈਨੂੰ ਕਹਿ ਦਿੰਦੀਆਂ ਨੇ ਵੀ ਸਾਡੇ ਕੱਟ ਪੀਸ ਜਾਂ ਸੂਟ ਕੋਈ ਰੱਖ ਲਓ, ਬਿਨਾਂ ਪੇਮੈਂਟ ਤੋਂ ਅਸੀਂ ਕੋਈ ਵੀ ਸੂਟ ਤੁਹਾਡਾ ਹੋਲਡ ਨਹੀਂ ਕਰ ਸਕਦੇ, ਕਿਉਂਕਿ ਉਸ ਤੋਂ ਬਾਅਦ ਜੀ ਅਗਲਾ ਲੈਂਦਾ ਨੀਗਾ, ਹੈ ਨਾ, ਫਿਰ ਦਿੱਕਤ ਖੜ੍ਹੀ ਹੁੰਦੀ ਹੈ। ਅਤੇ ਬਿਨਾਂ ਪੇਮੈਂਟ ਤੋਂ ਪਲੀਜ਼ ਨਾ ਕਿਹਾ ਕਰੋ ਵੀ ਸੂਟ ਹੋਲਡ ਕਰ ਦਿਓ। ਤੁਸੀਂ ਨਾਲ ਦੀ ਨਾਲ ਆਪਣੀ ਪੇਮੈਂਟ ਜਿਹੜੀ ਕਨਫਰਮ ਕਰਿਆ ਕਰੋ ਔਰ ਆਪਣਾ ਸੂਟ ਹੈ ਜਿਹੜਾ ਸਾਈਡ 'ਤੇ ਕਰਵਾ ਲਿਆ ਕਰੋ ਜੀ। ਨੈਕਸਟ ਡੇ ਹੀ ਆਪਾਂ ਡਿਸਪੈਚ ਕਰਵਾ ਕੇ ਤੁਹਾਨੂੰ ਟਰੈਕਿੰਗ I D ਭੇਜ ਦਿੰਦੇ ਹਾਂ ਜੀ। ਟਰੈਕਿੰਗ I D ਤੁਸੀਂ ਟਰੈਕ ਵੀ ਕਰ ਸਕਦੇ ਹੋ ਵੀ ਤੁਹਾਡਾ ਕੋਰੀਅਰ ਕਿੱਥੇ ਜੇ ਪਹੁੰਚਿਆ। ਔਰ ਜਿਹੜੇ ਆਪਾਂ ਅੱਜ ਸੂਟ ਲੈ ਕੇ ਆਏ ਆ ਜੀ, ਸਾਰੇ ਹੈਗੇ ਆ ਗਲੇਸ ਕਾਟਨ ਦੇ, ਸਟੱਫ ਬਹੁਤ ਵਧੀਆ। ਇਹ ਜਿਹੜਾ ਸਟੱਫ ਹੈ, ਤੁਸੀਂ ਹਲੇ ਡੇਢ ਦੋ ਮਹੀਨਾ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਟੱਫ ਹੈ ਜੀ, ਬਹੁਤ ਵਧੀਆ ਸਟੱਫ ਹੈ। ਔਰ ਨਾਲ ਹੀ ਜਿਹੜਾ MASLEEN ਦਾ ਦੁਪੱਟਾ ਲਾਇਆ ਜੀ, ਦੁਪੱਟੇ ਦਾ ਸਟੱਫ ਵੀ ਬਹੁਤ ਜ਼ਿਆਦਾ ਵਧੀਆ ਔਰ ਪ੍ਰਾਈਸ ਬਹੁਤ ਜੈਨੂਅਨ ਰੱਖਿਆ ਜੀ ਆਪਾਂ, ਕਿਉਂਕਿ ਵਰਕ ਵੀ ਹੈ। ਦੇਖੋ, ਸਾਰੀ ਸ਼ਰਟ ਤੇ ਵਰਕ ਹੈ ਜੀ, ਪੈਨਲ ਦਿੱਤੇ ਹੋਏ ਨੇ, ਨਾਲ ਹੀ ਬਾਜੂ ਤੇ ਵੀ ਵਰਕ ਆਏਗਾ ਔਰ ਨਾਲ ਦੁਪੱਟੇ ਤੇ ਵੀ ਵਰਕ ਆਏਗਾ ਜੀ। ਕਾਮਨ ਜਿਹੀ ਰੇਂਜ ਦੇ ਸੂਟ ਨੇ ਜੀ, ਹੁਣ ਪੈਣ ਵਾਲੇ ਸੂਟ ਨੇ। ਜਦੋਂ ਵੀ ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਸੂਟ ਬਾਏ ਕਰ ਸਕਦੀ ਹੈ। ਪ੍ਰਾਈਸ ਰਹੇਗਾ ਜੀ, ਇੱਕ ਸੂਟ ਆਪਾਂ ਦੇ ਰਹੇ ਹਾਂ ਚੌਦਾਂ ਸੌ ਦਾ, ਦੋ ਸਤਾਈ ਸੌ ਦੇ, ਚਾਰੇ ਸੂਟ ਮਿਲਣਗੇ ਜੀ ਬਵੰਜਾ ਸੌ ਦੇ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਫਟਾਫਟ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ ਜੀ। ਇਸ ਤੋਂ ਬਾਅਦ ਆਪਾਂ ਨੈਕਸਟ ਵੀਡੀਓ ਨਾਲ ਮਿਲਾਂਗੇ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਹਾਲੇ ਤੱਕ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।